ਸੋ ਦੋਸਤੋ, ਅੱਜ ਅਸੀਂ ਪਿੰਡ ਸੰਧਨੌਲੀ ਵਿਖੇ ਪਹੁੰਚੇ ਸੀ। ਸੋ ਲੰਘੇ ਜਾਂਦੇ ਸੀ ਤੇ ਬੜਾ ਵਧੀਆ ਲੱਗਿਆ। ਸਾਡੇ ਨਰੇਗਾ ਵਾਲੀਆਂ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਸਾਹਿਬਾਨ, ਆਲੇ ਦੁਆਲੇ ਤੁਸੀਂ ਇੱਕ ਦੇਖ ਰਹੇ ਹੋ, ਜਿਵੇਂ ਕਿ ਸਟੇਡੀਅਮ ਆਪਾਂ ਕਹਿ ਸਕਦੇ ਹਾਂ, ਉਹਦੇ ਵਿੱਚ ਬੂਟੇ ਲੱਗੇ ਹੋਏ ਹਨ, ਜਿਵੇਂ ਕਿ ਵਾਤਾਵਰਨ ਦਿਵਸ ਆ, ਸੋ ਇਹਨਾਂ ਵੱਲੋਂ ਮਨਾਇਆ ਜਾ ਰਿਹਾ। ਅਸੀਂ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਆਪਣੇ ਜਨਮ ਦਿਨ ਤੇ ਆਪਣੇ ਆਪਣੇ ਸਟੇਡੀਅਮ ਦੇ ਵਿੱਚ ਜਾਂ ਆਪਣੇ ਆਪਣੇ ਸਕੂਲਾਂ ਦੇ ਵਿੱਚ ਜਾਂ ਆਪਣੇ ਆਪਣੇ ਕਾਲਜਾਂ ਦੇ ਵਿੱਚ ਦੋ ਦੋ ਬੂਟੇ, ਚਾਰ ਚਾਰ ਬੂਟੇ ਜ਼ਰੂਰ ਲਾਓ, ਤਾਂ ਕਿ ਜਿਹੜਾ ਇਹ ਵਾਤਾਵਰਨ ਆ ਸ਼ੁੱਧ ਤੇ ਸਾਫ਼ ਦਿਖਾਈ ਦੇਵੇ, ਕਿਉਂਕਿ ਆਕਸੀਜਨ ਦੀ ਆਪਾਂ ਨੂੰ ਜਿਹੜੀ ਕਮੀ ਆ ਉਹ ਪੂਰੀ ਹੋ ਸਕੇ। ਸੋ ਅਸੀਂ ਸਾਰਿਆਂ ਨੂੰ ਬਸ ਇਹੀ ਅਪੀਲ ਕਰਦੇ ਹਾਂ ਤੇ ਬੜਾ ਵਧੀਆ ਲੱਗਿਆ। ਦੇਖੋ ਇੱਧਰ ਤੁਸੀਂ ਇੱਕ ਰੇਹੜੀ ਦੇ ਵਿੱਚ ਲਿਆ ਕੇ ਜਿਹੜੀ ਪਾਣੀ ਦੀ ਸੁਵਿਧਾ ਉਹ ਬੂਟਿਆਂ ਨੂੰ ਦਿੱਤੀ ਜਾ ਰਹੀ ਆ। ਸੋ ਪਿੱਛੇ ਵੀ ਤੁਸੀਂ ਦੇਖ ਰਹੇ ਹੋ ਬੂਟੇ ਬਹੁਤ ਵਧੀਆ ਤੁਰ ਪਏ। ਮੈਨੂੰ ਲੱਗਦਾ 6 ਕੁ ਮਹੀਨੇ ਹੋ ਗਏ ਬੂਟੇ ਲੱਗੇ ਨੂੰ। ਸੋ ਇੱਧਰ ਵੀ ਤੁਹਾਨੂੰ ਬੂਟੇ ਦਿਖਾਉਂਦੇ ਆ। ਦੇਖੋ ਆਲੇ ਦੁਆਲੇ ਦੀ ਜਿਹੜੀ ਸਫਾਈ ਆ ਪੂਰੀ ਵਧੀਆ ਹੋ ਰਹੀ ਆ। ਸੋ ਅਸੀਂ ਸਾਰਿਆਂ ਨੂੰ ਬਸ ਇਹੀ ਅਪੀਲ ਕਰਦੇ ਆ, ਸਰਕਾਰਾਂ ਨੂੰ ਵੀ ਸਾਡੀ ਬੇਨਤੀ ਆ, ਗ੍ਰਾਮ ਪੰਚਾਇਤਾਂ ਨੂੰ ਵੀ ਸਾਡੀ ਬੇਨਤੀ ਆ, ਸਮੂਹ ਨਗਰ ਨਿਵਾਸੀਆਂ ਨੂੰ ਵੀ ਸਾਡੀ ਬੇਨਤੀ ਆ ਕਿ ਇੱਕ ਇੱਕ ਬੂਟਾ ਜ਼ਰੂਰ ਲਾਓ, ਕਿਉਂਕਿ ਇਹ ਜਿਹੜਾ ਵਾਤਾਵਰਨ ਆ ਤਾਂ ਕਿ ਜਿਹੜਾ ਸ਼ੁੱਧ ਤੇ ਸਾਫ਼ ਦਿਖਾਈ ਦੇਵੇ। ਸੋ thank you, ਸ਼ੁਕਰੀਆ, ਮਿਹਰਬਾਨੀ। ਇਸੇ ਤਰ੍ਹਾਂ ਦੋਸਤੋ ਵੱਧ ਤੋਂ ਵੱਧ ਬੂਟੇ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਜਿਹੜੇ ਬੂਟੇ ਨੇ ਆਪਾਂ ਨੂੰ ਅਕਸਰ ਗ੍ਰਾਮ ਪੰਚਾਇਤਾਂ ਦੇ ਨਾਲ ਮਿਲ ਕੇ ਮਿਲਦੇ ਨੇ। ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਨਰਸਰੀਆਂ ਦੇ ਵਿੱਚ ਜਾ ਕੇ ਵੀ ਆਧਾਰ ਕਾਰਡਾਂ ਦੇ ਨਾਲ ਵੀ ਇਹ ਲਿੰਕ ਹੁੰਦੇ ਨੇ। ਸੋ ਬੂਟੇ ਵੱਧ ਤੋਂ ਵੱਧ ਲਾਉਣ ਦੀ ਜ਼ਰੂਰ ਕਿਰਪਾਲਤਾ ਕਰੋ। ਸਾਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਇੱਕ ਦੂਰ ਤੋਂ ਪਾਣੀ ਲਿਆ ਕੇ ਬੂਟਿਆਂ ਦੀ ਜਿਹੜੀ ਦੇਖਭਾਲ ਆ ਮਨਰੇਗਾ ਸਕੀਮ ਦੇ ਤਹਿਤ ਹੋ ਰਹੀ ਆ। ਸੋ ਇਸ ਤਰ੍ਹਾਂ ਜਿਹੜੇ ਉਪਰਾਲੇ ਇਹ ਤੁਸੀਂ ਦੋਸਤੋ ਹਰ ਇੱਕ ਪਿੰਡ ਦੇ, ਹਰ ਇੱਕ ਸ਼ਹਿਰ ਦੇ ਵਿੱਚ ਜ਼ਰੂਰ ਕਰਦੇ ਰਹੋ ਤੇ ਆਲੇ ਦੁਆਲੇ ਜਿਹੜਾ ਸਟੇਡੀਅਮ ਆ, ਤਾਂ ਕਿ ਆਉਣ ਵਾਲੇ 2-4 ਸਾਲਾਂ ਦੇ ਵਿੱਚ ਇਹ ਸਟੇਡੀਅਮ ਦੇ ਵਿੱਚ ਨਸ਼ਿਆਂ ਤੋਂ ਪਰਹੇਜ਼, ਇੱਕ ਚੰਗੀ ਸੋਚ ਨੂੰ ਲੈ ਕੇ ਜਿਹੜੇ ਨੌਜਵਾਨ ਨੇ ਉਹ ਹਮੇਸ਼ਾ ਲਈ ਅੱਗੇ ਵਧਣ, ਤਾਂ ਕਿ ਜਿਹੜੀਆਂ ਜਿਵੇਂ ਕਿ ਪੰਜਾਬ ਪੁਲਿਸ ਦੀਆਂ ਭਰਤੀਆਂ ਜਾਂ ਫੌਜ ਦੇ ਵਿੱਚ ਜਾਂ ਆਰਮੀ ਦੇ ਵਿੱਚ ਆ, ਇਹ ਸਟੇਡੀਅਮ ਹੀ ਇੱਕ ਨੌਜਵਾਨ ਨਸ਼ਿਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਆਓ ਰਲ ਮਿਲ ਕੇ ਆਪਾਂ ਇੱਕ ਚੰਗੇ ਪਿੰਡ ਦੇ ਵਿਕਾਸ ਲਈ ਉਪਰਾਲੇ ਕਰਦੇ ਰਹੀਏ। ਸੋ thank you, ਸ਼ੁਕਰੀਆ, ਮਿਹਰਬਾਨੀ ਜੀ, ਧੰਨਵਾਦ।